ਸਤਿ ਸ਼੍ਰੀ ਅਕਾਲ ਦੋਸਤੋ। ਡੋਨਲਡ ਟਰੰਪ ਦੇ ਵੱਲੋਂ ਹਾਲਾਂਕਿ ਤੀਸਰੀ ਟਰਮ ਪ੍ਰੈਜ਼ੀਡੈਂਸ਼ੀਅਲ ਦੇ ਤੌਰ ਤੇ ਭੁਲੇਖਾ ਪਾਇਆ ਗਿਆ ਜਾਂ ਫਿਰ ਬਿਆਨ ਹੈ ਜਿਹੜੇ ਉਹ ਚਰਚਾਵਾਂ 'ਚ ਨੇ ਕਿ ਤੀਸਰੀ ਵਾਰ ਕੀ ਕੋਈ ਬੰਦਾ ਯੂਐਸ ਦਾ ਪ੍ਰੈਜ਼ੀਡੈਂਟ ਬਣ ਸਕਦਾ। ਜਦ ਇਹ ਸਵਾਲ ਡੋਨਲਡ ਟਰੰਪ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਆਖਿਆ ਕਿ ਕੁਝ ਲੂਪ ਹੋਲ ਹੈਗੇ ਆ ਕਿ ਉਹ ਵੀ ਇੱਛੁਕ ਨੇ ਤੇ ਲੋਕਾਂ ਦੇ ਵਿੱਚ ਵੀ ਉਹਨਾਂ ਆਖਿਆ ਕਿ ਚਰਚਾ ਹੈ ਕਿ ਡੋਨਲਡ ਟਰੰਪ ਨੂੰ ਥਰਡ ਟਰਮ ਹੈ ਜਿਹੜੀ, ਤੀਸਰੀ ਵਾਰ ਵੀ ਪ੍ਰੈਜ਼ੀਡੈਂਟ ਬਣਨਾ ਚਾਹੀਦਾ। ਪਰ ਇਸ ਸਾਰੇ ਦੇ ਦਰਮਿਆਨ ਇੰਡੀਆ 'ਚ ਗੱਲ ਕਰੀਏ, ਇੰਡੀਆ ਨਰਿੰਦਰ Modi ਗਵਰਨਮੈਂਟ ਹੈ, ਖਾਸ ਤੌਰ ਤੇ ਕਈ ਸਟੇਟਾਂ ਦੇ ਵਿੱਚ ਤਾਂ ਡਬਲ ਇੰਜਨ ਆਖਿਆ ਜਾਂਦਾ, ਪਰ ਇੱਥੋਂ ਦਾ ਡਬਲ ਇੰਜਨ ਜਾਂ ਫਿਰ ਇੱਥੋਂ ਦੀ 56 ਇੰਚ ਦੀ ਛਾਤੀ ਹੈ ਜਿਹੜੀ, ਉਹ ਅਮਰੀਕਾ ਦੀਆਂ Tariff ਪਾਲਿਸੀਜ਼ ਦੇ ਸਾਹਮਣੇ ਕਿਤੇ ਟਿਕਦੀ ਨਜ਼ਰ ਨਹੀਂ ਆ ਰਹੀ। ਖਾਸ ਤੌਰ ਤੇ Agriculture ਨੂੰ ਜਦੋਂ ਸੇਫਗਾਰਡ ਕਰਨਾ, ਇੱਥੋਂ ਦੀ ਖੇਤੀ, ਭਾਵੇਂ ਤੁਸੀਂ ਹਿਮਾਚਲ ਦੇ ਐਪਲ ਦੀ ਗੱਲ ਕਰੋ, ਪੰਜਾਬ ਦੇ ਕਣਕ ਜਾਂ ਫਿਰ ਇੱਥੋਂ ਦੇ ਚਾਵਲ ਦੀ ਗੱਲ ਕਰੀਏ, 700 ਮਿਲੀਅਨ ਤੋਂ ਵੱਧ ਲੋਕ Agriculture ਸੈਕਟਰ ਦੇ ਵਿੱਚ ਇਨਵੋਲਵ ਨੇ ਇੰਡੀਆ 'ਚ, ਰੋਜ਼ਗਾਰ ਦੇ ਤੌਰ ਤੇ ਵੀ ਤੇ ਕਿੱਤੇ ਦੇ ਤੌਰ ਤੇ ਵੀ। ਇੰਡੀਆ ਤੇ ਅਮਰੀਕਾ ਦੀ ਖੇਤੀ 'ਚ ਬਹੁਤ ਵੱਡਾ ਫਰਕ ਹੈ। ਅਮਰੀਕਾ 'ਚ ਹਜ਼ਾਰਾਂ ਏਕੜ ਦੇ ਵੱਡੇ ਫਾਰਮ ਨੇ, ਵੱਡੀਆਂ ਸਬਸਿਡੀਜ਼ ਨੇ, ਪਰ ਸਾਡੇ ਫਾਰਮ ਆਕਾਰ ਛੋਟਾ ਹੈ। ਤੇ ਹਾਂ, ਇਹ ਇੱਕ ਧੰਦਾ ਨਹੀਂ ਆਖ ਸਕਦੇ, ਪ੍ਰੋਫੈਸ਼ਨ ਨਹੀਂ, ਪਰ ਜ਼ਿੰਦਗੀ ਜਿਉਣ ਦਾ ਇੱਕ ਆਧਾਰ ਹੈ। ਹਜ਼ਾਰਾਂ ਸਾਲਾਂ ਤੋਂ ਇਹ ਇੰਡੀਆ ਦੀ ਫਾਰਮਿੰਗ ਸਾਡਾ ਇੰਡੀਅਨਸ ਦਾ ਇੱਕ ਜਿਉਣ ਦਾ ਸਟਾਈਲ ਹੈ, ਜਿਉਣ ਦਾ ਢੰਗ ਹੈ। ਨੋ ਫਾਰਮਰ ਨੋ ਫੂਡ ਕਿਸਾਨੀ ਅੰਦੋਲਨ 'ਚ ਖੂਬ ਚਰਚਾ ਹੋਈ, ਪਰ ਇੱਕ ਵਾਰ ਫਿਰ ਹੁਣ ਫਿਰ ਆਖਣਾ ਪੈਣਾ ਕਿ ਫਾਰਮਰ ਇੱਕ ਵਾਰ ਫਿਰ ਇੰਡੀਆ ਦਾ, ਖਾਸ ਤੌਰ ਤੇ ਪੰਜਾਬ ਦਾ ਫਾਰਮਰ ਹੈ, ਉਹ ਫਿਰ ਵਿਨਾਸ਼ ਦੇ ਕਿਨਾਰੇ ਤੇ ਹੈ, ਖਾਤਮੇ ਦੇ ਕਿਨਾਰੇ ਤੇ ਹੈ। ਜੇਕਰ ਫਾਰਮਰ ਹੀ ਨਹੀਂ ਹੋਵੇਗਾ ਤਾਂ ਫੂਡ ਕਿੱਥੋਂ ਪੈਦਾ ਹੋਣਾ? 1950-60 ਤੋਂ ਬਾਅਦ ਖੇਤੀਬਾੜੀ 'ਚ ਕ੍ਰਾਂਤੀ ਆਈ। ਉਸ ਤੋਂ ਬਾਅਦ ਨਾ ਸਿਰਫ ਖੇਤੀਬਾੜੀ ਸਗੋਂ ਸਹਾਇਕ ਧੰਦੇ ਆ, ਬਾਗਬਾਨੀ ਵੀ ਆ, ਪੋਲਟਰੀ ਆ ਜਾਂ ਪਸ਼ੂ ਪਾਲਣਾ, ਇਹਨਾਂ ਸਾਰੀਆਂ ਚੀਜ਼ਾਂ 'ਚ ਬੜਾ ਜ਼ੋਰ ਲਾ ਕੇ ਇੱਥੋਂ ਦੇ ਫਾਰਮਰ ਨੇ ਪ੍ਰੋਡਕਸ਼ਨ ਦੇ ਵਿੱਚ ਨਾ ਸਿਰਫ ਮੁਲਕ ਨੂੰ ਆਪਣੇ ਪੈਰੀਂ ਸਿਰੀਂ ਖੜ੍ਹਾ ਕੀਤਾ, ਸਗੋਂ ਸਰਪਲਸ ਵੈਲਿਊ ਦੇਣ ਤੋਂ ਬਾਅਦ ਐਕਸਪੋਰਟ ਹੈ ਜਿਹੜਾ, ਉਹਦੇ ਵਿੱਚ ਵੀ ਵੱਡਾ ਨਾਮ ਖੱਟਿਆ। ਪਰ ਹੁਣ ਉਸ ਮਿਹਨਤ ਦੇ ਉਸ ਫਲ ਨੂੰ ਜਦ ਖਾਣ ਦਾ ਵੇਲਾ ਆਉਂਦਾ ਹੈ ਤਾਂ ਉਸ ਉੱਪਰ ਹੁਣ ਡੋਨਲਡ ਟਰੰਪ ਦੀਆਂ Tariff ਦੀਆਂ ਜਿਹੜੀਆਂ ਤਿਰਛੀਆਂ ਨਜ਼ਰਾਂ ਨੇ, ਉਹਦੇ ਸਾਹਮਣੇ ਇੰਡੀਆ ਦੀ ਗਵਰਨਮੈਂਟ ਕਿਤੇ ਨਾ ਕਿਤੇ ਗੋਡੇ ਟੇਕਦੀ ਨਜ਼ਰ ਆ ਰਹੀ ਹੈ। ਪਰ ਜੇਕਰ ਉਹ Tariff ਉਸੇ ਤੀਬਰਤਾ ਦੇ ਨਾਲ ਲੱਗਦਾ ਹੈ ਤਾਂ ਉਸ ਦੇ ਸਾਹਮਣੇ ਇੰਡੀਆ ਦਾ Agriculture ਸੈਕਟਰ ਹੈ ਜਿਹੜਾ, ਉਹ ਢਹਿ ਢੇਰੀ ਹੁੰਦਾ ਨਜ਼ਰ ਵੀ ਆ ਰਿਹਾ, ਜੋ ਕਿ ਇਸ ਵੇਲੇ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਇੰਡੀਆ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਦੇ ਬਾਵਜੂਦ ਸਾਡੀ ਖੇਤੀਬਾੜੀ ਹਾਲੇ ਵੀ ਪ੍ਰੋਡਕਸ਼ਨ, ਇਨਫਰਾਸਟਰਕਚਰ ਤੇ ਬਾਜ਼ਾਰੀ ਪਹੁੰਚ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਕਾਫੀ ਪਛੜੀ ਹੋਈ ਹੈ। ਛੋਟੀਆਂ ਜ਼ਮੀਨਾਂ ਤੇ ਖੇਤੀ ਕਰਨਾ ਸਮੱਸਿਆ ਨੂੰ ਹੋਰ ਵੱਡਾ ਕਰ ਦਿੰਦਾ ਹੈ। ਭਾਰਤੀ ਕਿਸਾਨ ਔਸਤਨ 1 ਹੈਕਟੇਅਰ ਤੋਂ ਘੱਟ ਜ਼ਮੀਨ ਤੇ ਕੰਮ ਕਰਦੇ ਨੇ, ਜਦਕਿ ਉਹਨਾਂ ਦੇ ਅਮਰੀਕੀ ਹਮਰੁਤਬਾ 2020 'ਚ 46 ਹੈਕਟੇਅਰ ਤੋਂ ਵੱਧ ਜ਼ਮੀਨ ਤੇ ਖੇਤੀ ਕਰ ਰਹੇ ਨੇ।
ਇਸ ਲਈ ਕੋਈ ਹੈਰਾਨੀ ਦੀ ਗੱਲ ਨਹੀਂ ਕਿ ਪ੍ਰੋਡਕਸ਼ਨ ਸਾਡੇ ਘੱਟ ਨਿਕਲਦੀ ਹੈ ਤੇ ਭਾਰਤ ਵਿੱਚ ਕੰਮ ਕਰਨ ਯੋਗ ਅੱਧੇ ਲੋਕਾਂ ਨੂੰ ਖੇਤੀਬਾੜੀ ਦੇ ਨਾਲ ਰੋਜ਼ਗਾਰ ਮਿਲਦਾ ਹੈ, ਗੁਜ਼ਾਰਾ ਕਰਨਾ ਪੈਂਦਾ ਹੈ। ਪਰ ਇਸ ਦਾ GDP ਤੇ ਮਸਾਂ ਹੀ 15% ਅਸਰ ਹੈ ਇੰਡੀਆ ਤੇ। ਦੂਸਰੇ ਪਾਸੇ ਅਮਰੀਕਾ ਦੇ ਵਿੱਚ ਉੱਥੇ ਦੀ Agriculture ਦਾ GDP ਤੇ 2% ਹਿੱਸਾ ਨਿਰਭਰ ਕਰਦਾ ਹੈ। ਮੁੱਖ ਤੌਰ ਤੇ ਇੰਡੀਆ ਚੌਲ, ਝੀਂਗਾ, ਸ਼ਹਿਦ, ਸਬਜ਼ੀਆਂ ਦੇ ਅਰਕ, ਅਰੰਡੀ ਦਾ ਤੇਲ, ਕਾਲੀ ਮਿਰਚ ਇਹ ਬਰਾਮਦ ਕਰਦਾ ਹੈ, ਜਦਕਿ ਅਮਰੀਕਾ ਬਦਾਮ, ਅਖਰੋਟ, ਪਿਸਤਾ, ਸੇਬ ਤੇ ਦਾਲਾਂ ਭੇਜ ਦਿੰਦਾ ਹੈ। ਇੰਡੀਆ ਦੇ ਵਿੱਚ ਇਸ ਸਮੱਸਿਆ ਨੂੰ ਹੋਰ ਡੀਪਲੀ ਸਮਝਣ ਵਾਲੇ ਲੋਕ ਆਖਦੇ ਨੇ ਕਿ ਇਸ ਵਾਰ ਅਮਰੀਕਾ ਇੰਡੀਆ ਦੀ ਖੇਤੀ ਵਿੱਚ ਬਹੁਤ ਵੱਡੀ ਗੇਮ ਖੇਡਣ ਜਾ ਰਿਹਾ ਹੈ। ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਦੋਵਾਂ ਦੇਸ਼ਾਂ ਦੇ ਵਿੱਚ ਖੇਤੀਬਾੜੀ ਪੂਰੀ ਤਰ੍ਹਾਂ ਡਿਫਰੈਂਟ ਹੈ। ਅਮਰੀਕਾ 'ਚ ਵਪਾਰਕ ਖੇਤੀਬਾੜੀ ਹੈ, ਜਦਕਿ ਇੰਡੀਆ ਕੋਲ ਤੀਬਰ ਜੀਵਨ ਬਸਰ ਕਰਨ ਵਾਲੀ ਹੈਂਡ ਟੂ ਮਾਊਥ ਹੈ ਜਿਹੜੀ ਉਹ ਖੇਤੀ ਹੈ। ਇਹ ਲੱਖਾਂ ਭਾਰਤੀਆਂ ਦੀ ਰੋਜ਼ੀ ਰੋਟੀ ਹੈ। ਇਸ ਵੇਲੇ ਇੰਡੀਆ ਦੇ ਵਾਸਤੇ ਇਹ ਰਸਤਾ ਹੈ ਕਿ ਭਾਰਤ ਨੂੰ ਇੱਕ ਮੁਸ਼ਕਿਲ ਦਾਅ ਖੇਡਣਾ ਪਏਗਾ, ਰਿਸਕੀ ਦਾਅ ਖੇਡਣਾ ਪਏਗਾ। ਅਸੀਂ ਹੋਰ ਮੋਰਚਿਆਂ ਤੇ ਗੱਲਬਾਤ ਕਰ ਸਕਦੇ ਹਾਂ, ਹੋਰ ਆਪਸ਼ਨਸ ਦੇ ਸਕਦੇ ਹਾਂ, ਜਿਸ ਵਿੱਚ ਡਿਜੀਟਲ ਖੇਤਰ ਹੈ, ਜਿਸ ਵਿੱਚ ਆਟੋਮੋਬਾਈਲ ਹੈ, ਜਿਸ ਵਿੱਚ ਹੋਰ ਬਹੁਤ ਸਾਰੇ ਸੈਕਟਰ ਹੈ, ਜਿੱਥੇ ਕਿ Tariff ਦਾ ਬੈਲੈਂਸ ਹੈ ਜਿਹੜਾ ਉਹ ਸੁਜੈਸਟ ਕੀਤਾ ਜਾ ਸਕਦਾ ਹੈ। ਕੁੱਲ ਮਿਲਾ ਕੇ ਦੇਖੀਏ, ਪੰਜਾਬ ਦੀ, ਇੰਡੀਆ ਦੀ Agriculture ਇਸ ਵੇਲੇ ਬਹੁਤ ਵੱਡੇ ਇੱਕ ਹਨੇਰੇ ਦੌਰ ਦੇ ਮੋੜ ਤੇ ਖੜੀ ਹੈ।